ਕੀ ਨਾਮ ਹੈ?
ਮੇਰਾ ਸ਼ਾਮ ਲਾਲ ਜੀ।
ਕਿੱਥੇ ਪੋਸਟਿੰਗ?
ਕੀ ਹੋਇਆ ਸ਼ਾਮ ਨੂੰ?
ਉਹ ਤੇ ਮੈਂ ਮੁੰਸ਼ੀ GRP Rajpura ਲੱਗਿਆ ਹੋਇਆ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਇਹ ਜੀ, ਮੇਰੇ ਨਾਲ ਘਰਦਿਆਂ ਨੇ ਮੈਨੂੰ ਫੋਨ ਕੀਤਾ 8, 8:30 ਵਜੇ ਕਰੀਬ। ਕਹਿੰਦੇ ਵੀ ਇੱਥੇ ਆਣ ਕੇ ਪੜੋਸੀਆਂ ਨੇ, ਪਿੱਛੇ ਰਹਿੰਦੇ ਆ ਕਾਫੀ ਦੂਰ ਮੇਰੇ, ਕਹਿੰਦੇ ਉਹਨਾਂ ਨੇ ਸਾਰਿਆਂ ਨੇ 10-15 ਜਣਿਆਂ ਨੇ ਆਣ ਕੇ ਘਰੇ ਅੰਦਰ ਹਮਲਾ ਕਰਤਾ। ਮੈਂ ਤੁਹਾਨੂੰ ਪਤਾ ਵੀ ਜਦੋਂ ਘਰਦਿਆਂ ਦੇ ਇੰਨਾ ਆ ਜਾਏ ਫੋਨ, ਮੈਂ ਚੱਕ ਕੇ ਜਦੋਂ ਦੇਖਿਆ, ਉੱਥੇ ਇੱਕ ਮੇਰਾ ਛੋਟਾ ਮੁੰਡਾ ਨਵਜੀਤ, ਉਹਦੇ ਥੱਲੇ ਜਿਹੜਾ ਇਹ ਤਰਸੇਮ ਸਿੰਘ ਸਾਨੂੰ ਪ੍ਰੇਮ ਸਿੰਘ, ਇਹ DIG ਦਫ਼ਤਰ ਪਟਿਆਲਾ ਰੇਂਜ ਵਾਟਰ ਕੈਰੀਅਰ ਲੱਗਿਆ ਹੋਇਆ। ਇਹਨੇ ਮੇਰੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਅੰਦਰੋਂ ਕੱਢ ਕੇ, ਮੇਰੀ ਘਰ ਦੀ ਨੇ ਅੰਦਰ ਬੰਦ ਕਰਤਾ ਸੀ ਵੀ ਮੁੰਡਾ ਬਿਮਾਰ ਹੈ, ਉਸ ਨੂੰ ਕੁੰਡਾ ਖੋਲ੍ਹ ਕੇ ਅੰਦਰੋਂ ਕੱਢ ਕੇ ਬਾਹਰ ਇੱਦਾਂ ਬੁਰੀ ਤਰ੍ਹਾਂ ਮਾਰ ਰਿਹਾ। ਉਹ ਤੁਹਾਨੂੰ ਫੋਟੋ 'ਚ ਮੈਂ ਦੇਤੀ ਵੀਡੀਓ ਵੀ ਉਹਦੇ 'ਚ ਕੀ ਹਾਲ ਕੀਤਾ। ਦੋਵੇਂ ਮੇਰੀ ਨੂੰਹਾਂ, ਉਹਨਾਂ ਪ੍ਰੈਗਨੈਂਟ ਸੀ, ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ।
ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ 'ਚ?
ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਵਿਆਹੇ ਹੋਏ ਸੀ, ਉਹਨਾਂ ਦੇ ਸਿਰ 'ਤੇ ਇੱਟਾਂ ਉੱਟਾਂ ਵੱਜੀਆਂ ਉਹਨਾਂ ਦੇ। ਉਹ ਜ਼ਿਆਦਾ ਤਾਂ ਮੇਰੀਆਂ ਨੂੰਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ, ਨਵਜੀਤ ਦਾ ਬਹੁਤ ਮਾੜਾ ਹਾਲ ਹੈ ਜੀ।
ਨੂੰਹਾਂ ਦੀਆਂ ਗੱਲਾਂ ਕਰੋ ਜਿਹਦਾ ਪ੍ਰੈਗਨੈਂਟ ਹੈ, ਕਿੱਦਾਂ ਹੁਣ ਕੰਡੀਸ਼ਨ ਕਿੱਦਾਂ ਡਾਕਟਰ ਦਾ?
ਕੰਡੀਸ਼ਨ ਹਾਲੇ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋਈ। ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਦਾਖਲ ਹਾਂ, ਕਦੇ ਕਹਿੰਦੇ ਅਲਟਰਾਸਾਊਂਡ ਹੋਊਗਾ, ਕਦੇ ਕੁਛ ਹੋਊਗਾ। ਜਿਹੜੀ ਮੈਡਮ ਦੇ ਕੋਲ ਉਹਦਾ ਉਹ ਹੈ, ਉਹ ਪਹਿਲਾਂ ਹੀ ਲੈ ਕੇ ਚਲੀ ਗਈ, ਛੁੱਟੀ ਚਲੀ ਗਈ 2 ਦਿਨ ਦੀ।
ਕੀ ਨਾਮ ਹੈ ਡਾਕਟਰ ਦਾ?
ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ, ਉਹ ਤਾਂ ਅੰਦਰ ਵੀ ਨਹੀਂ ਨਾ ਵੜਨ ਦਿੰਦੇ ਸਾਨੂੰ।
FIR ਦਰਜ ਹੋਈ ਹੈ ਜੀ?
FIR ਕੁਛ ਨਹੀਂ, ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਨੇ ਆਪਣੇ ਜਿਹੜੇ ਕੁੜੀਆਂ ਅੰਦਰ ਮਾਰਨ ਗਈਆਂ, ਉਹਨਾਂ ਨੂੰ ਜਾ ਕੇ ਦਾਖਲ ਕਰਾਤਾ, ਉਹਨਾਂ ਦੇ ਬਿਆਨ ਲਿਆ। ਮੇਰੇ ਮੁੰਡੇ ਨੂੰ ਫੋਨ ਆਇਆ, ਕਹਿੰਦੇ ਵੀ ਆਣ ਕੇ ਤੁਸੀਂ ਦੋ ਉੱਥੇ ਕੀਤੇ ਸੀ ਰੈਫਰ ਵੀ ਤੀਜ ਕੇ ਹੋ ਗਏ। ਹੁਣ ਦੇਖੋ, ਦੋ ਮੇਰੀ ਨੂੰਹਾਂ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ, ਜਿਹੜਾ ਮੁੰਡਾ ਜ਼ਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ। ਮੈਂ ਕਿਹਾ ਜੀ ਹੁਣ ਮੈਂ ਇਕੱਲਾ ਜਾਣਾ, ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਆ। ਹੁਣ ਦੋ ਤੁਸੀਂ ਨੂੰਹਾਂ ਨੂੰ ਉੱਥੇ, ਨੂੰਹਾਂ ਨੂੰ ਤੁਸੀਂ ਰੈਫਰ ਕਰ ਰਹੇ ਆ ਤੇ ਮੁੰਡੇ ਨੂੰ ਉਹ ਨਹੀਂ ਕਰ ਰਹੇ।
ਆਈਡੀ ਦਿਖਾਓ।
ਮੈਂ ਜੀ ਮੇਰੇ ਮੁੰਡੇ ਨੂੰ ਵੀ ਰੈਫਰ ਕਰੋ। ਫਿਰ ਮੈਂ ਮੁੰਡੇ ਨੂੰ ਵੀ ਰੈਫਰ ਕਰਾਇਆ। ਕਰਾ ਕੇ ਫਿਰ ਇੱਥੇ ਸੁਣਵਾਈ ਕੁਛ ਨਹੀਂ ਹੋਈ ਜੀ।
ਸੁਣਵਾਈ ਕੌਣ ਨਹੀਂ ਕਰ ਰਿਹਾ ਤੁਹਾਡੀ? ਕੌਣ ਨਹੀਂ ਕਰ ਰਿਹਾ ਤੁਹਾਡੀ ਸੁਣਵਾਈ?
ਸੁਣਵਾਈ SHO ਜਿਹੜਾ ਗੰਡਿਆ ਖੇੜੀ ਆ, ਕੋਈ ਸੁਣਵਾਈ ਨਹੀਂ ਕਰ ਰਿਹਾ, ਉਲਟੀਆਂ ਗੱਲਾਂ ਹੋਰ ਹੀ ਕਰ ਰਿਹਾ ਉਹ।
ਤੁਸੀਂ ਮੁਲਾਜ਼ਮ ਹੋ ਕੇ
ਕਿਉਂ, ਉਹ ਕੋਈ ਬੰਦੇ ਅਪਰੋਚ ਵਾਲੇ ਨੇ ਜਾਂ?
ਬਰੋਚ ਵਾਲੇ ਸਾਬਕਾ ਸਰਪੰਚ ਸੀ ਜੀ ਉਹਦਾ ਡੈਡੀ। ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੀਤੀਆਂ, ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਕਾਹਨੂੰ ਕੋ ਕਰਨਾ, ਅਸੀਂ ਕਿਸੇ ਨਾਲ ਪਿੰਡ 'ਚ ਜਾ ਕੇ ਇਹਦੀ ਵੈਰੀਫਾਈ ਕੀਤਾ ਜਾਵੇ। ਇਹ ਤਾਂ ਚੱਲ ਬਿਆਨਬਾਜ਼ੀ ਤੇ ਹੋਈ ਜਾਣੀ ਆ, ਮਹਿਕਮੇ 'ਚ ਹੋਈ ਜਾਣੀ ਆ, ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ, ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਹਾਂ ਕੀ ਆ।
ਕਿਤਨੇ ਵਜੇ ਦੀ ਘਟਨਾ ਹੈ?
ਇਹ ਕੋਈ 8, 8:30 ਵਜੇ ਦੀ ਗੱਲ, 8:30 ਵਜੇ।
ਲੜਾਈ ਦਾ ਕਾਰਨ ਕੀ ਸੀ ਬਾਈ ਜੀ? ਕਿਉਂ
ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ। ਮੇਰੇ ਘਰਦਿਆਂ ਨੇ ਕਿਹਾ ਵੀ ਜਨਾਨੀਆਂ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ ਆ।
ਤੁਹਾਡੇ ਪਰਿਵਾਰ ਨੂੰ?
ਉਸਨੇ ਉਸੇ ਬੰਦੇ ਹਰਦੀਪ ਸਿੰਘ ਸਨ of Prem Singh, ਉਹਨੇ ਫੋਨ ਕਰਿਆ, ਦਾਰੂ ਪੀਤੀ ਵੀ ਸੀ ਉਹਦੀ। ਉਹਨੇ ਫੋਨ ਇਹ ਕੀਤਾ, ਕਹਿੰਦਾ ਵੀ ਮੈਨੂੰ ਕੁੱਟਿਆ। ਦੱਸੋ ਵੀ ਜਨਾਨੀਆਂ ਕੀ ਕੁੱਟਦੀਆਂ?
ਪਹਿਲਾਂ ਵੀ ਲੜਾਈ ਸੀ ਬਾਈ?
ਹਾਂਜੀ,
ਪਹਿਲਾਂ ਵੀ ਲੜਾਈਆਂ ਹੋਈਆਂ ਕਈ ਵਾਰ?
ਪਹਿਲਾਂ ਵੀ ਕੋਈ ਲਾਗ ਡਾਟ ਸੀ?
ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਸੀ ਇਹ, ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਵੀ ਤੈਨੂੰ ਡਿਊਟੀ ਤੋਂ ਹਟਾ ਦਿਆਂ। ਜਿਹੜਾ DIG ਦਫ਼ਤਰ ਲੱਗਿਆ ਵਾ ਤਰਸੇਮ ਸਿੰਘ, ਇਹ ਇੱਕ ਇਹੋ ਜਿਹਾ ਕਦੇ ਆਪਣੇ ਆਪ ਨੂੰ ਥਾਣੇਦਾਰ ਦੱਸਦਾ, ਕਦੇ ਖੁਦ ਹੈ ਵਾਟਰ ਕੈਰੀਅਰ ਹੈ। ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੇ ਇਹਨੂੰ ਨੌਕਰੀ ਤੋਂ ਉਤਰਵਾਇਆ ਜਾਵੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਇਹ ਜੀ, ਦੇਖ ਲਓ ਤੁਸੀਂ ਆਪਣੀ ਫੋਟੋ 'ਚ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰ ਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ। ਸੰਤ ਨਾਲ ਇਧਰ
ਇਹ ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ ਤੁਸੀਂ, ਲੇਕਿਨ
ਇਹਨਾਂ ਨੇ ਨਾ ਜੀ ਬਹੁਤ ਗਲਤ ਕੰਮ ਕੀਤਾ।
ਬਾਈ ਜੀ, ਮੁਲਾਜ਼ਮ ਹੋ ਕੇ ਤੁਹਾਨੂੰ
ਕੀ ਨਾਮ?
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ ਤੇ ਮੇਰੇ ਫਾਦਰ ਸਾਹਿਬ।
ਜਿਹੜਾ ਰੋ ਰਹੇ ਹੋਗੇ ਤੁਸੀਂ, ਮੁਲਾਜ਼ਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ, ਤਾਂ ਕਿਵੇਂ ਦੇਖਦੇ ਹੋ?
ਦੇਖੋ, ਮੇਰੇ ਮੁੰਡੇ ਦਾ ਇੰਨਾ ਮਾੜਾ ਹਾਲ ਕਰਿਆ ਵਾ ਨਾ, ਮੈਂ ਦੇਖ ਨਹੀਂ ਸਕਦਾ, ਮੈਂ ਵੀਡੀਓ ਵੀ ਨਹੀਂ ਦੇਖੀ ਉਹਦੀ।
ਨਹੀਂ, ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣ ਰਿਹਾ?
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਨਹੀਂ, ਫਿਰ ਅੱਗੇ ਹੁਣ ਰਸਤਾ ਕੀ ਹੈ ਬਾਈ ਜੀ?
ਉੱਚ ਅਧਿਕਾਰੀਆਂ ਦੇ ਹੁਣ ਸ਼ਨੀਵਾਰ ਐਤਵਾਰ ਇਹ ਨਹੀਂ ਇੱਧਰੋਂ ਕੋਈ ਆਈ ਗਈ ਤੇਰੇ ਮੈਨੂੰ ਹਸਪਤਾਲ ਵਾਲੇ, ਮੈਂ ਕਿਹੜੇ ਹਿਸਾਬ ਨਾਲ ਕਰਾਂ? ਇੱਕ ਮੁਲਾਜ਼ਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ, SHO ਕੋਈ ਉਹ ਨਹੀਂ ਕਰ ਰਿਹਾ ਹੈਗਾ। ਮਤਲਬ ਰਸਤਾ ਤਾਂ ਇਹ ਹੈ ਜੀ, ਮੇਰੀ ਕਾਰਵਾਈ ਹੋਣੀ ਚਾਹੀਦੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ, ਤੁਸੀਂ ਫੋਟੋ 'ਚ ਦੇਖ ਸਕਦੇ ਆ।
ਰਸਤਾ ਕੀ ਦੇਖਦੇ ਹੋਗੇ ਫਿਰ ਹੁਣ? ਹੁਣ ਜਿਹੜੀਆਂ ਤੁਹਾਡੀਆਂ ਨੂੰਹਾਂ ਦੀ ਗੱਲ ਕਰ ਰਹੇ ਹੋ, ਪ੍ਰੈਗਨੈਂਟ ਸੀ, ਲੱਤਾਂ ਮਾਰੀਆਂ ਗਈਆਂ, ਉਹਨਾਂ ਦੇ ਹਾਲਾਤ ਕੀ?
ਹਾਂਜੀ, ਉਹਨਾਂ ਦੇ ਦਰਦ ਪੇਨ ਹੁੰਦੀ, ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ।
ਹਾਲੇ ਤੱਕ
ਤੁਸੀਂ
ਉਹ
ਅਲਟਰਾਸਾਊਂਡ ਵੀ ਨਹੀਂ
ਪ੍ਰਾਈਵੇਟ
ਹਸਪੀਟਲ
ਹੋਇਆ।
ਮੈਨੂੰ ਫੋਨ ਕਰ ਕਰਕੇ
ਜੋ ਇੱਥੇ
ਵਾਲੇ ਜਾ ਨਹੀਂ ਰਹੇ।
ਕਹਿ ਰਹੇ ਆ।
ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਜਾਂ ਇਲਾਜ ਕਰ ਨਹੀਂ ਰਹੇ?
ਇਲਾਜ ਤੇ ਹੋਣ ਨਹੀਂ, ਜਿਹੜਾ ਰਾਜਪੁਰੇ ਨੇ ਇਲਾਜ ਹੋਣ ਦਿੱਤਾ, ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਜਿਹੜੀ ਡਾਕਟਰ ਛੁੱਟੀ ਚਲੀ ਗਈ।
ਬਾਈ ਜੀ, ਸ਼ੈ ਕਿਹਦੀ ਮੰਨਦੇ ਹੋਗੇ? ਕੋਈ ਪੋਲੀਟੀਕਲ ਪਾਰਟੀ ਕੋਈ ਦਾ ਨਾਮ ਲੈਣਾ ਚਾਹੋ, ਕੌਣ ਕੌਣ
ਪੋਲੀਟੀਕਲ ਦਾ ਦੇਖੋ, ਪੋਲੀਟੀਕਲ ਦਾ ਤਾਂ ਜੀ ਕਹਿ ਸਕਦੇ ਹਾਂ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ, ਕਿਤੇ ਵੀ ਹੋ ਸਕਦੀਆਂ ਸਾਰੀ ਪਾਰਟੀ ਦਾ ਹੁਣ ਕੀ ਕਹਿ ਸਕਦੇ ਹਾਂ, ਹੁਣ ਪਹਿਲਾਂ ਕਾਂਗਰਸ ਵੀ
ਨਹੀਂ, ਕਿਹੜੀ ਪਾਰਟੀ ਦੀ ਸ਼ੈ ਮੰਨਦੇ ਹੋਗੇ ਹੁਣ?
ਨਹੀਂ, ਤੁਸੀਂ ਜਿਹਦਾ ਸਰਪੰਚ ਵੱਲੋਂ ਕਿਹੜੀ ਪਾਰਟੀ ਦਾ ਹੈ ਜੀ?
ਰਿਹਾ, ਇਹ ਕਦੇ ਕਾਂਗਰਸ ਦਾ ਵੀ, ਕਦੇ ਇਹਦਾ ਵੀ ਆ, ਉਹ ਤੇਰਾ ਹੋ ਰਿਹਾ ਜੀ ਉਹਦਾ, ਕਦੇ ਕਿਤੇ ਦਲ ਬਦਲ ਜਾਂਦਾ, ਕਦੇ ਕਿਧਰੇ ਦਲ ਬਦਲ ਜਾਂਦਾ।
ਦਲ ਬਦਲੂ ਹੈ ਜੀ।
ਬਸ ਠੀਕ ਹੈ, ਠੀਕ ਹੈ,
ਠੀਕ ਹੈ,
ਆਪਣਾ ਪੱਖ ਮਤਲਬ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ ਇਹ।
ਠੀਕ ਹੈ ਜੀ,
ਠੀਕ ਹੈ।
ਜਾ ਕੇ ਪਿੰਡ ਦਰਾਮਦ ਕੀਤੀ ਜਾਵੇ, ਜੇ ਮੇਰੇ 'ਚ ਕਸੂਰ ਆ ਤਾਂ ਮੈਂ ਗੁਨਾਹਗਾਰ ਹਾਂ। ਜਦੋਂ ਤੱਕ ਮੈਂ ਆਇਆ, ਮੇਰੇ ਬੱਚੇ ਸਾਰੇ ਲੱਥ-ਪੱਥ ਕੀਤੇ ਪਏ ਸੀ ਇਹਨਾਂ ਨੇ।
ਠੀਕ ਹੈ,
ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ, ਹਸਪੀਟਲ ਵਾਲਿਆਂ ਨੇ ਕੋਈ ਆਈ ਗਈ ਨਹੀਂ ਤੇ ਕੋਈ ਐਂਬੂਲੈਂਸ।
ਠੀਕ ਹੈ,
ਮੇਰਾ ਮੁੰਡਾ ਛੋਟਾ ਨਵਜੀਤ ਇੰਨਾ ਸੀਰੀਅਸ ਸੀ, ਉਹ ਬੋਲਿਆ ਵੀ ਕੱਲ੍ਹ ਜਾ ਕੇ ਮਾੜੀ ਜਿਹੀ ਧੀਰੀ ਖੋਲੀ ਸੀ ਨੇ, ਬੋਲਿਆ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ।
ਬਸ ਠੀਕ ਹੈ ਜੀ।
ਠੀਕ ਹੈ ਜੀ।